ਨਾਗ ਦੇਵਤਾ, ਆਪ ਜੀ ਦੇ ਚਰਨਾਂ ਵਿੱਚ ਸੁੱਖ ਲੈ ਕੇ ਆਏ ਆ ਮੇਰੇ ਮਾਲਕਾ, ਦਰ ਪ੍ਰਵਾਨ ਕਰਿਓ ਮੇਰੇ ਮਾਲਕਾ। ਗਰੀਬ ਨਵਾਜ ਮੇਲਾ ਆਪ ਜੀ ਦਾ ਭੰਡਾਰਾ ਬਹੁਤ ਸੋਹਣਾ ਹੋਇਆ ਵਾ। ਕਿਸੇ ਚੀਜ਼ ਦੀ ਥੋੜ ਨਹੀਂ ਰਹੀ, ਕਿਸੇ ਚੀਜ਼ ਦੀ ਕਮੀ ਨਹੀਂ ਰਹੀ। ਸਾਰੇ ਦੇਵਤਿਆਂ ਨੇ ਪੂਰਾ ਸਹਿਯੋਗ ਕੀਤਾ। ਐਡਾ ਵਧੀਆ ਭੰਡਾਰਾ ਤੇ ਜਾਗਰਣ ਹੋਇਆ ਮਾਲਕਾ, ਕਿਸੇ ਚੀਜ਼ ਦੀ ਥੋੜ ਨਹੀਂ, ਕਮੀਆਂ ਪੇਸ਼ੀਆਂ ਨਹੀਂ, ਵਾਧਾ ਹੀ ਹੋਇਆ ਮੇਰੇ ਮਾਲਕਾ, ਘਾਟਾ ਨਹੀਂ ਹੋਇਆ। ਨਾ ਇਹ ਦਰਬਾਰ 'ਚ ਕਦੀ ਕਿਸੇ ਨੂੰ ਘਾਟਾ ਹੋਇਆ, ਨਾ ਸੇਵਾਦਾਰਾਂ ਨੂੰ ਘਾਟਾ ਰਹਿਣਾ ਮੇਰੇ ਮਾਲਕਾ। ਆਪ ਜੀ ਨੇ ਸੁੱਖ ਆਸਣ 'ਚ ਬਿਰਾਜਮਾਨ ਰਹਿ ਕੇ ਸੰਗਤਾਂ ਦੇ ਅੰਗ ਸੰਗ ਕਰਵਾਇਆ ਮਾਲਕਾ। ਆਪ ਜੀ ਦੇ ਸੇਵਾ ਨੇ ਆਪ ਵੀ ਧੰਨ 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 ਸਦਾ ਹੀ ਨਾਗ ਦੇਵਤਾ, ਪਿੱਪਲ ਵਾਲੀ ਸਰਕਾਰ, ਕਿਰਪਾ ਕਰਨੀ ਸਭਨਾਂ ਦੇ ਬੇੜੇ ਪਾਰ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਜਾਇਦਾਦ ਵਾਲੇ ਨੂੰ ਜਾਇਦਾਦ, ਵਿਦੇਸ਼ਾਂ ਵਾਲੇ ਨੂੰ ਵਿਦੇਸ਼ੀ ਯਾਤਰਾ ਮੁਕੰਮਲ ਕਰਾਉਣੀ ਮੇਰੇ ਮਾਲਕਾ। ਆਪ ਜੀ ਪੂਜਨੀਏ ਸੰਤੋ, ਆਪ ਜੀ ਨੇ ਪੂਜਨੀਏ ਰਹਿਣਾ ਵਾ। ਜਿਨ੍ਹਾਂ ਨੇ ਆਪ ਜੀ ਨੂੰ ਈਰਖਾ ਨਾਲ ਵੇਖਿਆ, ਉਹਨਾਂ ਦਾ ਭਲਾ ਵੀ ਹੋਵੇ। ਜਿਨ੍ਹਾਂ ਨੇ ਆਪ ਨੂੰ ਨਜ਼ਰਾਂ ਪਿਆਰ ਨਾਲ ਵੇਖਿਆ, ਉਹਨਾਂ ਦਾ ਵੀ ਭਲਾ ਹੋਵੇ। ਬੁਰਾ ਕਹਿਣ ਵਾਲੇ ਦਾ ਵੀ ਭਲਾ, ਚੰਗਾ ਕਹਿਣ ਵਾਲੇ ਦਾ ਵੀ ਭਲਾ ਮਾਲਕਾ। ਕੱਖ ਨਹੀਂ ਲੈਣਾ ਦੁਨੀਆਂਦਾਰੀ ਤੋਂ ਬਾਪੂ, ਤੇਰੇ ਨਾਮ ਦਾ ਸਿਮਰਨ ਕਰਨਾ, ਤੇਰੇ ਨਾਂ ਦੇ ਢੋਲ ਨਗਾਰੇ ਵੱਜਣੇ ਆ ਸਾਈਆਂ। ਆਪ ਜੀ ਹੀ ਸਾਰੇ ਅਵਤਾਰ ਉਤਾਰਾ ਹੋ, ਆਪ ਜੀ ਦੇ ਪਾਰਨ ਤੱਕ ਸਭ ਕੁਝ ਹੋਇਆ ਵਾ। 11ਵੀਂ ਵਾਲੇ ਪੀਰ ਦੁਰਗਾ ਮਾਤਾ, ਤੁਹਾਡਾ ਕੋਟੀ ਕੋਟੀ ਨਮਨ ਹੈ, ਕੋਟੀ ਕੋਟੀ ਤੁਹਾਡੇ ਚਰਨਾਂ 'ਚ ਦਮਨ ਆ ਮੇਰੇ ਮਾਲਕਾ। ਆਪ ਜੀ ਦੇ ਪੁੱਤਰ ਨੇ ਸਦਾ ਸਦਾ ਜੋ ਆਪ ਜੀ ਨੇ ਕਿਹਾ, ਉਹੋ ਹੀ ਨਿਭਾਇਆ ਮਾਲਕਾ। ਜਿੱਦਾਂ ਤੁਸੀਂ ਮੇਲਾ ਕਿਹਾ, ਉੱਦਾਂ ਕਰਾਇਆ ਮਾਲਕਾ। ਆਪ ਦੀਆਂ ਜੋਤਾਂ ਬਰਕਰਾਰ ਨੇ, 24 ਘੰਟੇ ਜੋਤਾਂ ਆਪ ਦੀਆਂ ਜਗਦੀਆਂ ਰਹਿੰਦੀਆਂ ਨੇ, ਚਿਰਾਗ ਆਪ ਜੀ ਦੇ ਜਗਦੇ ਰਹਿੰਦੇ ਨੇ, ਸਦਾ ਹੀ ਜਗਦੇ ਰਹਿਣ। ਕਿਸੇ ਚੀਜ਼ ਦੀ ਕਮੀ ਨਹੀਂ ਮਾਲਕਾ। ਨਾਗ ਦੇਵਤਿਓ, ਸਿਰ ਤੇ ਸਦਾ ਹੱਥ ਬਣਾਈ ਰੱਖਿਓ ਮੇਰੇ ਮਾਲਕਾ। ਆਪ ਜੀ ਦੇ ਛੋਟੇ ਛੋਟੇ ਬੱਚੇ ਆ, ਆਪ ਜੀ ਨੇ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ, ਆਪ ਜੀ ਨੇ ਬੱਚੇ ਪਾਲੇ, ਆਪ ਜੀ ਨੇ ਜਵਾਨ ਕੀਤੇ, ਆਪ ਜੀ ਨੇ ਨੌਕਰੀਆਂ ਕਰਾਈਆਂ। ਆਪ ਜੀ ਦਾ ਦੇਣ ਕਦੀ ਦੇ ਨਹੀਂ ਸਕਦੇ ਸੱਚੇ ਪਾਤਸ਼ਾਹ। ਆਪ ਜੀ ਦੇ ਹੀ ਮਨ ਹੋਰਾਂ ਨਾਲ ਸਭ ਤਨ ਮਨ ਨਾਲ ਪਿਆਰ ਹੋਇਆ ਵਾ। ਸੋਹਣਾ ਦਰਬਾਰ, ਆਉਂਦੇ ਮੇਲੇ ਨੂੰ ਬਾਬੇ ਦੀ ਕਿਰਪਾ ਰਹੀ, ਬੱਚਿਆਂ ਦੇ ਕੰਮ ਠੀਕ ਰਹੇ, ਤੁਹਾਡੇ ਮੇਲੇ ਦੇ ਦਰਬਾਰ ਵੱਡਾ ਬਣ ਜਾਵੇਗਾ। ਸੈਂਤ ਸੈਂਤ ਕਹਿਣ ਦਾ ਮਤਲਬ ਇਹ ਹੁੰਦਾ ਕਿ ਬਾਬਾ ਜੀ ਆਪ ਨੇ ਹੀ ਕਰਾਉਣਾ, ਆਪ ਨੇ ਕਰਾਉਣਾ। ਆਪ ਜੀ ਦੇ ਡਮਰੂ ਢੋਲ ਨਗਾਰੇ ਵੱਜਦੇ ਰਹਿਣ ਸੱਚੇ ਪਾਤਸ਼ਾਹ। ਆਪ ਜੀ ਦੀ ਗੱਦੀ ਜਗਮਗਾਉਂਦੀ ਰਹੇ। ਹਜ਼ਾਰਾਂ ਲੋਕਾਂ ਦਾ ਇਲਾਜ ਹੋ ਚੁੱਕਾ ਵਾ, ਹਜ਼ਾਰਾਂ ਦਾ ਤੁਸੀਂ ਹੋਰ ਕਰਨਾ, ਕਰੋੜਾਂ ਦਾ ਤੁਸੀਂ ਹੋਰ ਕਰਨਾ ਵਾ। ਸਭ ਨੂੰ ਸੁੱਖ ਮਿਲੇ ਮਾਲਕਾ ਤੇਰੀ ਗੱਦੀ ਤੋਂ। ਜੈ ਜੈਕਾਰ ਆ ਪਿੱਪਲ ਵਾਲੇ ਬਾਪੂ ਦੀ, ਜੈ ਜੈਕਾਰ ਆ ਪਿੱਪਲ ਵਾਲੇ ਬਾਪੂ ਦੀ, ਜੈ ਜੈਕਾਰ ਆ ਦੇਵੀ ਦੁਰਗਾ ਦੀ, ਜੈ ਜੈਕਾਰ ਆ 11ਵੀਂ ਵਾਲੇ ਪੀਰ ਦੀ, ਜੈ ਜੈਕਾਰ ਦੋਵਾਂ ਨਾਗ ਦੇਵਤਿਆਂ ਦੀ, ਜੈ ਜੈਕਾਰ ਦੇਵੀ ਕਾਲੀ ਦੀ, ਜੈ ਜੈਕਾਰ ਮਾਤਾ ਮਸਾਣੀ ਦੀ, ਜੈ ਜੈਕਾਰ ਮਾਤਾ ਸਾਮ ਕੌਰ ਮੋਹਣੀ ਦੀ, ਜੈ ਜੈਕਾਰ ਦੇਵੀ ਬਗਲਾ ਮੁਖੀ ਦੀ, ਜੈ ਜੈਕਾਰ ਦੇਵੀ।